ਮੁੰਡਾ ਚੁੱਪ ਚਪੀਤੇ ਕਰਵਾ ਰਿਹਾ ਸੀ ਦੂਜਾ ਵਿਆਹ, ਮੌਕੇ ਤੇ ਪਹੁੰਚ ਗਈ ਪਹਿਲੀ ਘਰਵਾਲੀ, ਖੋਲ ਦਿੱਤਾ ਸਾਰਾ ਕੱਚਾ ਚਿੱਠਾ, ਪਾ ਦਿੱਤਾ ਖਿਲਾਰਾ। ਅਕਸਰ ਹੀ ਵਿਆਹ ਇੱਕ ਇਹੋ ਜਿਹਾ ਰਿਸ਼ਤਾ ਹੁੰਦਾ ਹੈ ਜਿਸ ਵਿੱਚ ਮੁੰਡਾ ਕੁੜੀ ਦਾ ਨਹੀਂ ਸਗੋਂ ਦੋ ਪਰਿਵਾਰਾਂ ਦਾ ਮੇਲ ਹੁੰਦਾ ਏ। ਪਰ ਹੁਣ ਇੱਕ ਵਿਆਹ ਦੀ ਹੀ ਵੀਡੀਓ ਬਹੁਤ ਵਾਇਰਲ ਹੋ ਰਹੀ ਏ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਮੁੰਡਾ ਸਹਿਰਾ ਬੰਨੀ ਬੈਠਾ ਹੈ ਅਤੇ ਨਾਲ ਉਸਦੇ ਇੱਕ ਕੁੜੀ ਬੈਠੀ ਦਿਖਾਈ ਦੇ ਰਹੀ ਏ। ਦਰਅਸਲ ਜੋ ਕੁੜੀ ਇਸ ਮੁੰਡੇ ਨਾਲ ਬੈਠੀ ਹੈ, ਇਹ ਇਸ ਦੀ ਪਹਿਲੀ ਘਰਵਾਲੀ ਹੈ ਅਤੇ ਇਹ ਲੜਕਾ ਇਸ ਨੂੰ ਬਿਨਾਂ ਦੱਸੇ ਚੁੱਪ ਚਪੀਤੇ ਦੂਸਰਾ ਵਿਆਹ ਕਰਵਾਉਣ ਆ ਜਾਂਦਾ ਏ ਅਤੇ ਜਦੋਂ ਇਸ ਲੜਕੀ ਨੂੰ ਪਤਾ ਲੱਗਦਾ ਹੈ ਤਾਂ ਉਹ ਮੌਕੇ ਤੇ ਕੁੜੀ ਵਾਲਿਆਂ ਨੂੰ ਆ ਕੇ ਸਾਰੀ ਗੱਲ ਸੱਚ ਦੱਸ ਦਿੰਦੀ ਏ, ਜਿਸ ਤੋਂ ਬਾਅਦ ਇਸ ਦੀ ਗੱਲ ਸੁਣ ਕੇ ਵਿਆਹ ਵਾਲੀ ਕੁੜੀ ਦੇ ਪਰਿਵਾਰ ਵਾਲੇ ਵਿਆਹ ਤੋਂ ਜਵਾਬ ਦੇ ਦਿੰਦੇ ਨੇ।
बोलो।
जो बात है।
उसने मेरे साथ भी सब कुछ भी किया, एक बच्चे भी गिरा दिया है, फिर भी इधर आके निकाह कर रही है और भी बहुत ज्यादा लड़की से किसने लगे हुए हैं।
ਸੋ ਹੁਣ ਦੇ ਸਮੇਂ ਵਿੱਚ ਲੋਕਾਂ ਨੇ ਵਿਆਹ ਵਰਗੇ ਦੋ ਪਰਿਵਾਰਾਂ ਨੂੰ ਜੋੜਨ ਵਾਲੇ ਪਵਿੱਤਰ ਰਿਸ਼ਤੇ ਦਾ ਵੀ ਮਜ਼ਾਕ ਬਣਾ ਕੇ ਰੱਖ ਦਿੱਤਾ ਏ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।